ਸਾ ਸਭ ਉਚਾਰਨੋ ਦੂਰ ਨ ਜਾਣੋ, ਜਿਨੇ ਹਿਰਖ ਨ ਰਾਚੇ। ਨਾਮ ਧਿਆਏ ਤਾਂ ਸੁਖ ਪਾਏ, ਬਿਨ ਨਾਵੈ ਬਿਨ ਸਾਚੇ। ਜਿਨ ਪਾਪੇ।
ਅਰੋੜਾ ਸਾਹਿਬ, ਧਨਵੰਤ ਸਿੰਘ ਐਮਐਲਏ, ਐਕਸ ਐਮਐਲਏ ਅੱਜ ਆਪਣੀ ਦੁਨੀਆ ਤੋਂ ਚਲੇ ਗਏ ਨੇ, ਕੀ ਕਹਿਣਾ ਚਾਹੋਗੇ?
ਇੱਕ ਬਹੁਤ ਹੀ ਦੁਖਦਾਈ ਖਬਰ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ, ਜਿਨ੍ਹਾਂ ਦੇ ਨਾਲ ਮੇਰੇ ਪਿਤਾ ਜੀ ਸਵਰਗੀ ਭਗਵਾਨ ਦਾਸ ਜੀ ਅਰੋੜਾ ਵੇਲੇ ਦੀ ਸਾਡੀ ਪਰਿਵਾਰਕ ਸਾਂਝ ਹੈ, ਸਰਦਾਰ ਧਨਵੰਤ ਸਿੰਘ ਜੀ ਧੂਰੀ ਐਕਸ ਐਮਐਲਏ, ਜਿਹੜੇ ਕਿ ਨਿਹਾਇਤੀ ਧੜੱਲੇਦਾਰ, ਬੇਦਾਗ, ਲੋਕਾਂ ਦੇ ਨਾਲ ਖੜ੍ਹਨ ਵਾਲੇ ਔਰ ਹਰ ਸਮੇਂ ਲੋਕਾਂ ਦੇ ਵਿੱਚ ਵਿਚਰਨ ਵਾਲੇ ਅ, ਇੱਕ ਬਹੁਤ ਹੀ ਲੋਕਪ੍ਰਿਯ ਆਗੂ ਸਰਦਾਰ ਧਨਵੰਤ ਸਿੰਘ ਜੀ, ਉਹ ਸਦੀਵੀ ਵਿਛੋੜਾ ਛੱਡ ਦੇ ਕੇ ਚਲੇ ਗਏ ਨੇ। ਬਹੁਤ ਵੱਡਾ ਦੁੱਖ ਇਕੱਲੇ ਪਰਿਵਾਰ ਨੂੰ ਨਹੀਂ, ਪੂਰੇ ਇਲਾਕੇ ਨੂੰ ਹੋਇਆ। ਔਰ ਇਹੋ ਜਿਹੇ ਸਾਥੀ, ਇਹੋ ਜਿਹੇ ਧੜੱਲੇਦਾਰ, ਇਮਾਨਦਾਰ ਲੀਡਰ ਜਦੋਂ ਜਾਂਦੇ ਨੇ ਤੇ ਉਦੋਂ ਇਕੱਲੇ ਇੱਕ ਪਰਿਵਾਰ ਨੂੰ ਨਹੀਂ, ਪੂਰੇ ਪੂਰੇ ਸਮਾਜ ਨੂੰ, ਪੂਰੇ ਪੰਜਾਬ ਨੂੰ ਘਾਟਾ ਪੈਂਦਾ ਹੈ। ਬਹੁਤ ਮਨ ਨੂੰ ਠੇਸ ਲੱਗੀ, ਪਰ ਜਿੰਨੇ ਪ੍ਰਮਾਤਮਾ ਨੇ ਸਵਾਸ ਦਿੱਤੇ ਨੇ ਉਨੇ ਹੀ ਆਉਣੇ ਨੇ ਜੀ। ਸੋ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਅੰਤਿਮ ਸੰਸਕਾਰ ਤੇ ਪਹੁੰਚੇ ਸੀਗੇ।
ਸਿੰਗਲਾ ਸਾਹਿਬ, ਧੂਰੀ ਨੂੰ ਇੱਕ ਬੜਾ ਵੱਡਾ ਘਾਟਾ ਪਿਆ, ਕੀ ਕਹਿਣਾ ਚਾਹੋਗੇ?
ਇੱਕ ਬੜੀ ਵਧੀਆ ਸ਼ਖਸੀਅਤ ਸਨ ਸਰਦਾਰ ਧਨਵੰਤ ਸਿੰਘ ਜੀ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਆਪਣੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਦੇ ਨਾਲ ਇਸ ਇਲਾਕੇ ਦੀ ਸੇਵਾ ਕੀਤੀ। ਇੱਕ ਜੁਰਤ ਵਾਲੇ ਲੀਡਰ ਸੀਗੇ, ਜਿਨ੍ਹਾਂ ਨੇ ਕਦੇ ਕਿਸੇ ਦੀ ਪਰਵਾਹ ਨਹੀਂ ਕੀਤੀ ਔਰ ਆਪਣੇ ਅਸੂਲਾਂ ਦੇ ਉੱਪਰ ਆਪਣੀ ਰਾਜਨੀਤੀ ਕੀਤੀ। ਅੱਜ ਉਹ ਸਾਡੇ ਤੋਂ ਚਲੇ ਗਏ, ਇੱਕ ਬਹੁਤ ਵੱਡਾ ਘਾਟਾ ਸਾਡੇ ਇਲਾਕੇ ਨੂੰ ਪਿਆ। ਮੇਰਾ ਉਹਨਾਂ ਨਾਲ ਪਰਿਵਾਰਕ ਸੰਬੰਧ ਸੀ। ਜਦੋਂ ਮੇਰੀ ਦੋ ਹਜ਼ਾਰ ਨੌਂ ਦੀ ਚੋਣ ਆਈ, ਉਸ ਤੋਂ ਬਾਅਦ ਪਹਿਲਾਂ ਮੇਰੀ ਨੇੜਤਾ ਉਹਨਾਂ ਨਾਲ ਵਧੀ ਵਧੀ ਸੀ ਔਰ ਦਬਾ ਕੇ ਉਹਨਾਂ ਨੇ ਮੇਰੇ ਵਾਸਤੇ ਕੰਮ ਕੀਤਾ, ਮੈਨੂੰ ਪਿਆਰ ਦਿੱਤਾ, ਮੈਨੂੰ ਬੱਚੇ ਵਾਂਗੂ ਆਸ਼ੀਰਵਾਦ ਦਿੱਤਾ। ਔਰ ਅੱਜ ਉਹਨਾਂ ਦੇ ਕਦਮਾਂ ਤੇ ਚੱਲਦੇ ਹੋਏ ਸਮਿਥ ਜੀ, ਜੋ ਕਿ ਪਹਿਲਾਂ ਆਪਣਾ ਅਮਰਗੜ੍ਹ ਤੋਂ ਚੋਣ ਲੜੇ ਸੀ, ਪਾਰਟੀ ਦੀ ਸੇਵਾ ਕਰ ਰਹੇ ਔਰ ਰਾਹੁਲ ਗਾਂਧੀ ਦੀ ਟੀਮ ਵਿੱਚ ਕੰਮ ਕਰਦੇ ਹੈ। ਤਾਂ ਮੈਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਇਹ ਪਰਿਵਾਰ ਨੂੰ ਅੱਜ ਦੇ ਇਸ ਦੁੱਖ ਦੀ ਘੜੀ ਵਿੱਚ ਜਿੰਨੀ ਸੰਗਤ ਉਹਨਾਂ ਨੂੰ ਪਿਆਰ ਕਰਨ ਵਾਲੀ, ਉਹ ਸਾਰਿਆਂ ਨੂੰ ਇਹ ਪ੍ਰਮਾਤਮਾ ਬਲ ਬਖਸ਼ੇ, ਤਾਕਤ ਬਖਸ਼ੇ। ਮੈਂ ਇਸ ਪਰਿਵਾਰ ਦਾ ਇੱਕ ਮੈਂਬਰ ਹੋਣ ਦੇ ਨਾਤੇ ਹਮੇਸ਼ਾ ਪਰਿਵਾਰ ਦੇ ਨਾਲ ਉਸੇ ਤਰੀਕੇ ਨਾਲ ਖੜ੍ਹਾ ਜਿਸ ਤਰ੍ਹਾਂ ਪਹਿਲਾਂ।